ਇੱਥੇ ਬੇਨਤੀ ਕਰਨੀ ਚਾਹੁੰਦਾ, ਮੁਬਾਰਕ ਹੈ, ਆਪਾਂ ਬਹੁਤ ਕੁਝ ਮੰਗਦੇ ਹਾਂ ਤੇ ਅਰਦਾਸ ਵੀ ਆਪਾਂ ਇਸ ਬਾਬਤ ਹੀ ਕਰਦੇ ਹਾਂ, ਪਰ ਅਰਦਾਸ ਦੀਆਂ ਇਹਨਾਂ ਬੋਲਾਂ ਨੂੰ ਵੀ ਆਪਾਂ ਆਪਣੇ ਹਿਰਦੇ ਦੇ ਅੰਦਰ ਵਸਾਈਏ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ। ਜਿੱਥੇ ਬੱਚਿਆਂ ਦੇ ਲਈ ਹੱਥ ਜੋੜ ਕੇ ਬੇਨਤੀ ਕਰਦਾ, ਜਿੱਥੇ ਧੀਆਂ ਪੁੱਤਰਾਂ ਦੇ ਲਈ ਆਪਾਂ ਗੁਰੂ ਦੇ ਕੋਲੋਂ ਸਾਰੇ ਸੁੱਖ ਲੈ ਕੇ ਜਾਂਦੇ ਆ, ਉਥੇ ਸਾਧ ਸੰਗਤ ਇਹ ਵੀ ਅਰਦਾਸ ਕਰਕੇ ਜਾਇਆ ਕਰੀਏ, ਸਤਿਗੁਰੂ ਮੇਰੇ ਬੱਚੇ ਨੂੰ ਗੁਰਸਿੱਖੀ ਬਖਸ਼ਿਸ਼ ਕਰ ਦੇ, ਮੇਰੇ ਬੱਚੇ ਨੂੰ ਦਸਤਾਰ ਤੇ ਚੁੰਨੀ ਬਖਸ਼ਿਸ਼ ਕਰ ਦੇ, ਮੇਰੇ ਬੱਚੇ ਨੂੰ ਖੰਡੇ ਬਾਟੇ ਦੀ ਪਹੁਲ ਦੇ ਕਰਕੇ ਪੰਜ ਕਕਾਰੀ ਵਰਦੀ ਬਖਸ਼ਿਸ਼ ਕਰ ਦੇ। ਕਿਉਂਕਿ ਮੈਂ ਸਮਾਜ ਦੇ ਅੰਦਰ ਵੇਖਦਾ ਜਿਨ੍ਹਾਂ ਦੇ ਧੀਆਂ ਪੁੱਤਰ ਸਿੱਖੀ ਤੋਂ ਬਾਗੀ ਹੋ ਜਾਂਦੇ ਨੇ, ਜਿਨ੍ਹਾਂ ਦੇ ਬੱਚੇ ਪੰਜ ਕਕਾਰੀ ਵਰਦੀ ਤੋਂ ਆਕੀ ਹੋ ਜਾਂਦੇ ਨੇ, ਜਿਨ੍ਹਾਂ ਦੇ ਬੱਚੇ ਦਸਤਾਰਾਂ ਤੇ ਚੁੰਨੀਆਂ ਤੋਂ ਬਾਗੀ ਹੋ ਜਾਂਦੇ ਨੇ, ਸਮਾਜ ਦੇ ਅੰਦਰ ਉਹਨਾਂ ਦੇ ਬੱਚੇ ਨਸ਼ਿਆਂ ਦੀ ਦਲਦਲ ਦੇ ਵਿੱਚ ਐਸੇ ਫਸਦੇ ਨੇ, ਐਸੇ ਫਸਦੇ ਨੇ ਕਿ ਉਹ ਆਪਣਾ ਵੀ ਜੀਵਨ ਬਰਬਾਦ ਕਰ ਲੈਂਦੇ ਨੇ ਤੇ ਆਪਣੇ ਪਰਿਵਾਰਾਂ ਦੇ ਜੀਵਨ ਵੀ ਤਬਾਹ ਕਰ ਦਿੰਦੇ ਨੇ।